ਇੱਥੋਂ ਇੱਕ ਨੌਜਵਾਨ ਸਾਊਥ ਅਫਰੀਕਾ ਜਾਂਦਾ ਹੈ ਸਿਉਨੇ ਦੀ ਖਾਨ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਨ ਤੇ ਦੋ ਮਹੀਨੇ ਬਾਅਦ ਵਾਪਸ ਆ ਜਾਂਦਾ ਹੈ, ਪਰ ਵਾਪਸ ਆਉਣ ਤੋਂ ਬਾਅਦ ਉਹਦੀ ਸਿਹਤ ਐਸੇ ਨਾਟਕੀ ਢੰਗ ਦੇ ਨਾਲ ਖਰਾਬ ਹੁੰਦੀ ਹੈ ਕਿ ਉਹਦੀ ਜਾਨ ਚਲੀ ਜਾਂਦੀ ਹੈ।
ਤੇ ਬਾਈ ਜੂਨ ਨੂੰ ਜਿਹੜਾ ਬੰਦਾ ਉਹਨੂੰ ਲੈ ਕੇ ਗਿਆ ਸੀਗਾ ਮਨਦੀਪ ਸਿੰਘ ਗੋਨਿਆਣੇ ਦਾ, ਉਹ ਘਰੇ ਆ ਕੇ ਸਾਨੂੰ ਕਹਿੰਦਾ ਅਸੀਂ ਸਾਰਾ ਪਰਿਵਾਰ ਬੈਠੇ ਆ ਕਿ ਤੂੰ ਤੂੰ ਸਲੀਮ ਇੱਕ ਤਾਂ ਘਰੋਂ ਬਾਹਰ ਨਹੀਂ ਨਿਕਲਣਾ ਪੰਦਰਾਂ ਦਿਨ, ਇੱਕ ਫਿਲਟਰ ਦਾ ਪਾਣੀ ਪੀਣਾ, ਦੂਜਾ ਜੇ ਤੈਨੂੰ ਬੁਖਾਰ ਚੜ੍ਹ ਗਿਆ ਤੇ ਸਮਝਦਾ ਤੇਰੀ ਮੌਤ ਹੈ। ਤੇ ਉਹਨੂੰ ਬੁਖਾਰ ਚੜ੍ਹ ਗਿਆ। ਅਸੀਂ ਛੇ ਤਰੀਕ ਨੂੰ ਉਹਨੂੰ ਛੇ ਜੁਲਾਈ ਨੂੰ ਅਸੀਂ ਬਠਿੰਡੇ ਦੇ ਇੱਕ ਪ੍ਰਾਈਵੇਟ ਹਸਪਤਾਲ 'ਚ ਚੈੱਕ ਕਰ ਦਾਖਲ ਕਰਾਇਆ ਤੇ ਉਹਦੇ ਐਤਵਾਰ ਹੋਣ ਕਰਕੇ ਅਸੀਂ ਏਮਜ਼ ਦੇ ਵਿੱਚ ਨਾਲ ਗਏ ਤੇ ਜਦੋਂ ਅਸੀਂ ਏਮਜ਼ ਦੇ ਵਿੱਚ ਲੈ ਕੇ ਗਏ ਤੇ ਸਾਡੇ ਲੜਕੇ ਦੀ ਸਿਰਫ ਛਿਆਲੀ ਘੰਟਿਆਂ ਦੇ ਵਿੱਚ ਮੌਤ ਹੋ ਗਈ। ਉਹਦਾ ਸਾਰਾ ਸਰੀਰ ਖਤਮ ਹੋ ਚੁੱਕਿਆ ਸੀਗਾ। ਤੇ ਬਿੱਟੂ ਨੇ ਸਾਡੇ ਮੁੰਡੇ ਨੂੰ ਟੌਫੀਆਂ ਤੇ ਇੱਕ ਸੂਟ ਲੈ ਕੇ ਦਿੱਤਾ, ਉਹ ਸੂਟ ਨਹੀਂ ਲੈ ਕੇ ਦਿੱਤਾ, ਉਹਦੇ ਵਿੱਚ ਉਹਨੇ ਕੱਚਾ ਸਿਉਣਾ ਲਿਆਂਦਾ। ਸਾਡਾ ਮੁੰਡਾ ਅਨਭੋਲ ਸੀਗਾ ਵੀ ਜੇ ਜੇ ਤਾਂ ਵੀ ਲੰਘ ਗਿਆ ਤਾਂ ਮਾਲ ਸਾਡਾ, ਇਹਦੇ 'ਚ ਫੜਿਆ ਗਿਆ ਤਾਂ ਆਪੇ ਫੜਿਆ ਜਾਊਗਾ।
ਮਤਲਬ ਤੁਹਾਨੂੰ ਇਹ ਸ਼ੱਕ ਹੈ ਵੀ ਇਹ ਉਹਦੇ ਨਾਲ ਕੋਈ ਸਾਜ਼ਿਸ਼ ਹੋਈ ਹੈ?
ਹਾਂ ਜੀ, ਸਾਜ਼ਿਸ਼ ਹੋਈ ਉਹਦੇ ਨਾਲ ਜੀ। ਸਾ- ਸਾਰਾ ਸਰੀਰ ਇੱਕਦਮ ਫੇਲ ਨਹੀਂ ਸਕਦਾ। ਬੰਦੇ ਨੂੰ ਬੁਖਾਰ ਚੜ੍ਹਦਾ, ਬੰਦੇ ਛੇ ਛੇ ਮਹੀਨੇ ਪਏ ਰਹਿੰਦੇ ਆ, ਗੁਰਦਿਆਂ ਵਾਲੇ ਬੰਦੇ ਦੋ ਦੋ ਸਾਲ ਪਏ ਰਹਿੰਦੇ ਆ, ਦਿਲ ਵਾਲੇ ਬੰਦੇ ਆ ਦੋ ਦੋ ਸਾਲ ਪਏ ਰਹਿੰਦੇ ਆ।
ਇਹ ਸੋਨਾ ਤਸਕਰੀ ਦਾ ਕੋਈ ਵੱਡਾ ਰੈਕੇਟ ਚੱਲ ਰਿਹਾ ਕਿ ਇਹਦਾ?
ਹਾਂ, ਇਹ ਜਾਣੀ ਮਿਲੀ ਭੁਗਤ ਇਹਦੇ ਵਿੱਚ ਕੋਈ ਮੰਤਰੀ ਵੀ ਹੋ ਸਕਦੇ ਆ, ਹੋ ਸਕਦੇ ਆ, ਹੋ ਸਕਦਾ ਹੈ ਬੈਗ ਸਕੈਨ ਹੋ ਕੇ ਲੰਘੇ ਨਾ ਹੋਵੇ। ਜਦੋਂ ਕਿ ਅਸੀਂ ਆਮ ਵੇਖਦੇ ਆ, ਸੁਣਦੇ ਆ, ਕੈਨੇਡਾ ਤੋਂ ਆਉਂਦੇ ਆ ਜਾਂ ਦੁਬਈ ਤੋਂ ਆਉਂਦੇ ਆ, ਕਿਸੇ ਕੋਲੇ ਛਾਪ ਹੁੰਦੀ ਆ, ਉਹ ਤਾਂ ਸਕੈਨ ਕਰ ਲੈਂਦੇ ਆ, ਤੇ ਜਿਹੜੇ ਕਿਲੋਆਂ ਦੇ ਹਿਸਾਬ ਨਾਲ ਹੈ ਉਹ ਉੱਥੋਂ ਇਹ ਬਿਨਾਂ ਸਕੈਨ ਤੋਂ ਇਹ ਬੈਗ ਲੰਘਿਆ ਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਤਹਿਸੀਲ ਜੈਤੋ ਦੇ ਸੇਢਾ ਸਿੰਘ ਵਾਲਾ ਪਿੰਡ ਵਿਖੇ ਖੜੇ ਆ। ਇੱਥੋਂ ਇੱਕ ਨੌਜਵਾਨ ਸਾਊਥ ਅਫਰੀਕਾ ਜਾਂਦਾ ਹੈ ਸਿਉਨੇ ਦੀ ਖਾਨ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਨ ਤੇ ਦੋ ਮਹੀਨੇ ਬਾਅਦ ਵਾਪਸ ਆ ਜਾਂਦਾ ਹੈ, ਪਰ ਵਾਪਸ ਆਉਣ ਤੋਂ ਬਾਅਦ ਉਹਦੀ ਸਿਹਤ ਐਸੇ ਨਾਟਕੀ ਢੰਗ ਦੇ ਨਾਲ ਖਰਾਬ ਹੁੰਦੀ ਹੈ ਕਿ ਉਹਦੀ ਜਾਨ ਚਲੀ ਜਾਂਦੀ ਹੈ। ਆਪਾਂ ਅੱਜ ਗੱਲ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਦੇ ਨਾਲ, ਮਾਪਿਆਂ ਦੇ ਨਾਲ ਕਿ ਕੀ ਕਾਰਨ ਰਹੇ, ਕਿ ਉਹਨਾਂ ਨੂੰ ਇਹ ਸ਼ੱਕ ਹੈ ਕਿ ਉਹ ਕੁਦਰਤੀ ਮੌਤ ਹੈ ਜਾਂ ਕੋਈ ਅਣਹੋਈ ਵੀ ਉਸ ਦੇ ਨਾਲ ਵਾਪਰੀ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਬਈ ਜੀ ਪੂਰਾ ਕੀ ਮਾਮਲਾ ਹੈ?
ਮੇਰਾ ਲੜਕਾ ਅਬਦੁਲ ਸ- ਮੈਂ ਅਕਬਰ ਅਲੀ, ਪਿੰਡ ਸਿੱਧਾ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ ਦਾ ਰਹਿਣ ਵਾਲਾ ਹਾਂ। ਮੇਰਾ ਲੜਕਾ ਅਬਦੁਲ ਸਲੀਮ ਬਾਰਾਂ ਅਪ੍ਰੈਲ ਨੂੰ ਅ, ਦਿੱਲੀ ਤੋਂ ਘਾਣਾ ਵਾਸਤੇ ਗਿਆ ਅਤੇ ਉੱਥੇ ਕੰਮ ਜੇਬੀਸੀ ਦਾ ਕੰਮ ਕਰਦਾ ਰਿਹਾ ਤੇ ਉੱਨੀ ਜੂਨ ਨੂੰ ਉਹਨਾਂ ਨੇ ਉੱਥੋਂ ਵਾਪਸ ਭੇਜਤਾ ਤੇ ਵੀਹ ਜੂਨ ਨੂੰ ਸਾਡੇ ਕੋਲੇ ਪਿੰਡ ਆ ਗਿਆ। ਤੇ ਬਾਈ ਜੂਨ ਨੂੰ ਜਿਹੜਾ ਬੰਦਾ ਉਹਨੂੰ ਲੈ ਕੇ ਗਿਆ ਸੀਗਾ ਮਨਦੀਪ ਸਿੰਘ ਗੋਨਿਆਣੇ ਦਾ, ਉਹ ਘਰੇ ਆ ਕੇ ਸਾਨੂੰ ਕਹਿੰਦਾ ਅਸੀਂ ਸਾਰਾ ਪਰਿਵਾਰ ਬੈਠੇ ਆ ਕਿ ਤੂੰ ਤੂੰ ਸਲੀਮ ਇੱਕ ਤਾਂ ਘਰੋਂ ਬਾਹਰ ਨਹੀਂ ਨਿਕਲਣਾ ਪੰਦਰਾਂ ਦਿਨ, ਇੱਕ ਫਿਲਟਰ ਦਾ ਪਾਣੀ ਪੀਣਾ, ਦੂਜਾ ਜੇ ਤੈਨੂੰ ਬੁਖਾਰ ਚੜ੍ਹ ਗਿਆ ਤੇ ਸਮਝਦਾ ਤੇਰੀ ਮੌਤ ਹੈ।
ਤੇ ਉਹਨੂੰ ਬੁਖਾਰ ਚੜ੍ਹ ਗਿਆ। ਅਸੀਂ ਛੇ ਤਰੀਕ ਨੂੰ ਉਹਨੂੰ, ਛੇ ਜੁਲਾਈ ਨੂੰ ਅਸੀਂ ਬਠਿੰਡੇ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਚੈ- ਚੈੱਕ ਕਰ ਦਾਖਲ ਕਰਾਇਆ ਤੇ ਉਹਦੇ ਐਤਵਾਰ ਹੋਣ ਕਰਕੇ ਅਸੀਂ ਏਮਜ ਦੇ ਵਿੱਚ ਨਾਲ ਗਏ ਤੇ ਜਦੋਂ ਅਸੀਂ ਏਮਜ ਦੇ ਵਿੱਚ ਲੈ ਕੇ ਗਏ ਤੇ ਸਾਡੇ ਲੜਕੇ ਦੀ ਸਿਰਫ ਛਿਆਲੀ ਘੰਟਿਆਂ ਦੇ ਵਿੱਚ ਮੌਤ ਹੋ ਗਈ। ਉਹਦਾ ਸਾਰਾ ਸਰੀਰ ਖਤਮ ਹੋ ਚੁੱਕਿਆ ਸੀਗਾ। ਇਧਰੋਂ ਉਹਨੂੰ ਲੈ ਕੇ ਤਾਂ ਜਾਂਦਾ ਏ ਮਿੱਠੂ ਸਿੰਘ ਕਰਾਈ ਵਾਲੇ ਦਾ, ਜਿਹਦਾ ਦਫ਼ਤਰ ਜੀਰਕਪੁਰ ਹੈ, ਤੇ ਲੈ ਕੇ ਆਉਂਦਾ ਬਿੱਟੂ ਖ- ਰਾਜਪੁਰੇ ਦਾ। ਤੇ ਸਾਡੇ ਕੋਲੇ ਇੱਕ ਬੈਗ ਹੈ, ਆਹ ਦੇਖੋ, ਇਹ ਅਸੀਂ ਉਹਨੂੰ ਤੀਜੇ ਦਿਨ ਵੇਖਿਆ। ਇਸ ਬੈਗ ਦੇ ਵਿੱਚ ਚਰਨਜੀਤ ਕੁਮਾਰ ਦੇ ਨਾਂ ਦੀਆਂ ਪਰਚੀਆਂ ਏ ਤੇ ਬਿੱਟੂ ਨੇ ਸਾਡੇ ਮੁੰਡੇ ਨੂੰ ਟੌਫੀਆਂ ਤੇ ਇੱਕ ਸੂਟ ਲੈ ਕੇ ਦਿੱਤਾ। ਉਹ ਸੂਟ ਨਹੀਂ ਲੈ ਕੇ ਦਿੱਤਾ, ਉਹਦੇ ਵਿੱਚ ਉਹਨੇ ਕੱਚਾ ਸਿਉਣਾ ਲਿਆਂਦਾ ਹੈ। ਸਾਡਾ ਮੁੰਡਾ ਅਨਭੋਲ ਸੀਗਾ ਵੀ ਜੇ ਜੇ ਤਾਂ ਵੀ ਲੰਘ ਗਿਆ ਤਾਂ ਮਾਲ ਸਾਡਾ, ਇਹਦੇ 'ਚ ਫੜਿਆ ਗਿਆ ਤਾਂ ਆਪੇ ਫੜਿਆ ਜਾਊਗਾ। ਤੇ ਮੈਂ ਤਾਂ ਇਹ ਰੱਬ ਦਾ ਭਾਣਾ ਮੰਨ ਲਿਆ ਕਿ ਅੱਠ ਤਰੀਕ ਨੂੰ ਮੇਰਾ ਬੱਚਾ ਦਮ ਤੋੜ ਗਿਆ ਤੇ ਉੱਥੇ ਮੇਰਾ ਲੜਕਾ ਦੱਸਦਾ ਕਿ ਸੱਤਰ ਅੱਸੀ ਬੰਦੇ ਹੋਰ ਹੈਗੇ ਆ। ਤੇ ਮੈਂ ਇਹ ਕਹਿਣਾ ਕਿ ਤੇਰਾ ਭਾਣਾ ਮਿੱਠਾ ਲੱਗੇ, ਮੇਰਾ ਚਿਰਾਗ ਤਾਂ ਬੁਝ ਗਿਆ। ਮੈਂ ਇਹ ਆਉਣਾ ਵੀ ਜਿਹੜੇ ਸੱਤਰ ਅੱਸੀ ਬੰਦੇ ਉੱਥੇ ਰਹਿੰਦੇ ਆ, ਉਹਨਾਂ ਦੀ ਕਿਸੇ ਦੀ ਭੈਣ, ਕਿਸੇ ਦੀ ਮਾਂ, ਕਿਸੇ ਦੀ ਘਰਵਾਲੀ, ਕਿਸੇ ਦਾ ਬੁੱਢਾ ਬਾਪ, ਕਿਸੇ ਦਾ ਛੋ- ਛੋਟਾ ਜਿਹਾ ਤੋਤਲਾ ਜਿਹਾ ਬੱਚਾ ਕਿ ਡੈ- ਡੈਡੀ ਕਦੋਂ ਆਊਗਾ? ਉੱਤੇ ਜਹਾਜ਼ ਨੂੰ ਵੇਖ ਕੇ ਕਹਿੰਦਾ ਕਿ ਡੈਡੀ ਦਾ ਜਹਾਜ਼ ਆ ਗਿਆ। ਮੈਂ ਕਹਿੰਦਾ ਉਹਨਾਂ ਦਾ ਕਿਸੇ ਚਿਰਾਗ ਨਾ ਬੁਝੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਉਹ ਦੋ ਨੰਬਰ ਦੇ ਧੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਤਲਬ ਤੁਹਾਨੂੰ ਇਹ ਸ਼ੱਕ ਹੈ ਵੀ ਇਹ ਉਹਦੇ ਨਾਲ ਕੋਈ ਸਾਜ਼ਿਸ਼ ਹੋਈ ਹੈ?
ਹਾਂ ਜੀ, ਸਾਜ਼ਿਸ਼ ਹੋਈ ਆ ਉਹਦੇ ਨਾਲ ਜੀ। ਸਾ- ਸਾਰਾ ਸਰੀਰ ਇੱਕਦਮ ਫੇਲ ਨਹੀਂ ਸਕਦਾ। ਬੰਦੇ ਨੂੰ ਬੁਖਾਰ ਚੜ੍ਹਦਾ, ਬੰਦੇ ਛੇ ਛੇ ਮਹੀਨੇ ਪਏ ਰਹਿੰਦੇ ਆ। ਗੁਰਦਿਆਂ ਵਾਲੇ ਬੰਦੇ ਦੋ ਦੋ ਸਾਲ ਪਏ ਰਹਿੰਦੇ ਆ, ਦਿਲ ਵਾਲੇ ਬੰਦੇ ਆ ਦੋ ਦੋ ਸਾਲ ਪਏ ਰਹਿੰਦੇ ਆ। ਸਾਡੇ ਹੁਣ ਘਰ ਦੇ ਆਂਦੇ ਕਈ ਗੁਰਦੇ ਆਪਾਂ ਭੈਣਾਂ ਦੀਆਂ ਸੀ ਗੁਰਦੇ ਦੇ ਦਿੰਦੀਆਂ, ਪਰ ਜਦੋਂ ਉਹਦੀ ਮੌਤ ਹੀ ਛਿਆਲੀ ਘੰਟਿਆਂ ਦੇ ਵਿੱਚ ਹੋ ਗਈ ਹੈ ਤੇ ਗੁਰਦਿਆਂ ਦਾ ਸਾਨੂੰ ਟਾਈਮ ਹੁੰਦਾ ਤਾਂ ਹੀ ਅਸੀਂ ਗੁਰਦੇ ਦਿੰਦੇ ਨਾ ਉਹਦੇ।
ਮਤਲਬ ਤੁਹਾਨੂੰ ਵੀ ਕੋਈ ਸੋਚਣ ਸਮਝਣ ਦੀ ਟਾਈਮ ਹੀ ਨਹੀਂ ਮਿਲਿਆ?
ਸਾਨੂੰ ਕੋਈ ਟਾਈਮ ਨਹੀਂ ਮਿਲਿਆ ਗਿਆ। ਉਹਨਾਂ ਨੇ ਜਾਣੀ ਕਿ ਇਸ ਵਾਸਤੇ ਦਿੱਤੀ ਹੈ ਇਹਨੂੰ ਜ਼ਹਿਰ ਜ- ਦਿੱਤੀ ਆ ਕਿ ਤਾਂ ਕਿ ਸਾਡੇ ਜਿਹੜਾ ਦੋ ਨੰਬਰ ਦਾ ਧੰਦਾ ਹੈ, ਇਹਦਾ ਪਰਦਾ ਫਾਸ਼ ਨਾ ਹੋ ਸਕੇ।
ਹੂੰ ਮਤਲਬ ਉਹ ਇਹ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹਦੇ ਵਿੱਚ ਸੋਨੇ ਸੋਨੇ ਨੂੰ ਲੁਕਾ ਕੇ ਲਿਆਂਦਾ ਗਿਆ, ਉਹਨੂੰ ਫਿਰ ਉਹ ਕੀਤਾ।
ਆਹ ਪਰਚੀਆਂ ਕੱਢੋ। ਹਾਂ, ਇਹਦੇ ਵਿੱਚ ਚਰਨਜੀਤ ਨਾਲ ਕੁਮਾਰ ਦੇ ਨਾਂ ਦੀਆਂ ਬੰਦੇ ਦੀਆਂ ਪਰਚੀਆਂ ਨਾ, ਇਹ ਬੈਗ ਆ ਸਾਡਾ।
ਹੂੰ
ਪੰਦਰਾਂ ਨੌ ਤੇਈ ਦੀਆਂ ਪਰਚੀਆਂ ਐ ਚਰਨਜੀਤ ਕੁਮਾਰ ਦੀਆਂ ਮੈਡੀਕਲ ਦੀਆਂ, ਤੇ ਸਾਡੇ ਬੱਚੇ ਦਾ ਤਾਂ ਇਹਦੇ ਨਾਲ ਕੋਈ ਤਾਲੁਕਾਤ ਨਹੀਂਗਾ। ਤੇ ਫਿਰ ਹੋ ਸਕਦਾ ਵੀ ਇਹ ਸੋਨੇ ਲਿਆਂਦਾ ਗਿਆ, ਸਾਨੂੰ ਟੌਫੀਆਂ ਤੇ ਸਾਨੂੰ ਲੈ- ਸੂਟ ਲੈ ਕੇ ਦਿੱਤਾ, ਜਦੋਂ ਕਿ ਅਸੀਂ ਦੋ ਦੋ ਸਾਲ ਦਾ ਆਪਦੇ ਬੱਚੇ ਨੂੰ ਕੱਪੜੇ ਲੈ ਕੇ ਦਿੱਤੇ ਸੀ। ਬੈਗ ਅੰਦਰ ਪਿਆ, ਮੈਂ ਤੁਹਾਨੂੰ ਵਿਖਾ ਸਕਦਾ ਉਹ ਵੀ।
ਇਹ ਇਹ ਸੋਨਾ ਤਸਕਰੀ ਦਾ ਕੋਈ ਵੱਡਾ ਰੈਕੇਟ ਚੱਲ ਰਿਹਾ ਕਿ ਇਹਦਾ?
ਹਾਂ, ਇਹ ਜਾਨੀ ਮਿਲੀ ਭੁਗਤ ਇਹਦੇ ਵਿੱਚ ਕੋਈ ਮੰਤਰੀ ਵੀ ਹੋ ਸਕਦੇ ਆ, ਸੀ I S F ਦੇ ਜਿਹੜੇ ਉੱਥੇ ਡੀ I ਜੀ, ਆਈ ਜੀ ਆ ਜਿਹੜੇ, ਉਹ ਵੀ ਹੋ ਸਕਦੇ ਆ। ਹੋ ਸਕਦਾ ਇਹ ਬੈਗ ਸਕੈਨ ਹੋ ਕੇ ਲੰਘੇ ਨਾ ਹੋਵੇ। ਜਦੋਂ ਕਿ ਅਸੀਂ ਆਮ ਵੇਹਨੇ ਆ, ਸੁਣਦੇ ਆ, ਕੈਨੇਡਾ ਤੋਂ ਆਉਂਦੇ ਆ ਜਾਂ ਦੁਬਈ ਤੋਂ ਆਉਂਦੇ ਆ, ਕਿਸੇ ਕੋਲੇ ਛਾਪ ਹੁੰਦੀ ਆ, ਉਹ ਤਾਂ ਸਕੈਨ ਕਰ ਲੈਂਦੇ ਆ, ਤੇ ਜਿਹੜੇ ਕਿਲੋਆਂ ਦੇ ਹਿਸਾਬ ਨਾਲ ਹੈ, ਉਹ ਉੱਥੋਂ ਇਹ ਬਿਨਾਂ ਸਕੈਨ ਤੋਂ ਇਹ ਬੈਗ ਲੰਘਿਆ ਏ। ਆਹ ਦੇਖੋ, ਐਡਾ ਵੱਡਾ ਬੈਗ ਹੈ ਇਹ, ਕੋਈ ਇਹ ਤਾਂ ਹੈ ਨਹੀਂਗਾ ਵੀ ਉਹਨੇ ਜੇਬ ਦੇ ਵਿੱਚ ਲੁਕੋਇਆ ਹੋਇਆ ਸੀਗਾ। ਇਹ ਚਰਨਜੀਤ ਕੁਮਾਰ ਦੇ ਨਾਂ ਦੇ ਬੰਦੇ ਦਾ ਬੈਗ ਹੈ, ਉਹਦੇ ਵਿੱਚ ਪਰਚੀਆਂ ਨਿਕਲੀਆਂ ਮੈਡੀਕਲ ਦੀਆਂ। ਤੇ ਉਹਨਾਂ ਦੇ ਮੈਦਾਨ ਸੀ I S F ਆ ਜਿਹੜੀ, ਉਹਨਾਂ ਦੇ ਵੀ ਡੀ I ਜੀ, ਆਈ ਜੀ ਤੇ ਉਹਨਾਂ ਦੇ ਵੀ ਇਹ ਹੁਣ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਨਿਕਲਿਆ ਹੈ, ਆਇਆ ਹੈ। ਕਿ ਜਿਵੇਂ ਸਾਡੇ ਆ ਪੰਜਾਬ ਦੀ ਇੱਕ ਬਹਾਦਰ ਲੜਕੀ ਨੇ ਉਹ ਐਮ ਹਰਿਆਣੇ ਦੀ ਐਮਪੀ ਦੇ ਲਫੇੜਾ ਮਾਰਿਆ ਤੇ ਉਹ ਵੀ ਪਾਸੇ ਦੀ ਲੰਘਾਉਂਦੀ ਸੀਗੀ ਬੈਗ, ਤੇ ਉਹ ਮੈਂ ਉਸ ਲੜਕੀ ਨੂੰ ਦਾਤ ਦਿੰਦਾ ਕਿ ਉਹਦੀ ਬਹੁਤ ਬਹਾਦਰੀ ਵਾਲਾ ਕੰਮ ਕੀਤਾ। ਇੱਕ ਇੰਸਪੈਕਟਰ ਰੈਂਕ ਦੀ ਲੜਕੀ ਸੀਗੀ ਉਹ, ਤੇ ਪਰ ਇਹਨਾਂ ਦਾ ਮੀਡੀਆ ਹੋਣ ਕਰਕੇ ਇਹਨਾਂ ਨੇ ਉਹ ਮੁੱਦਾ ਬਣਾ ਲਿਆ ਕਿ ਇਹ ਕਿਸਾਨ ਦੀ ਲੜਕੀ ਹੈ ਤੇ ਇੱਕ ਐਮਪੀ ਦੇ ਲਫੇੜਾ ਮਾਰਦੀ ਹੈ।
ਤੁਸੀਂ ਇਹ ਚਰਨਜੀਤ ਸਿੰਘ ਦੀਆਂ ਜਿਹਦੀਆਂ ਪਰਚੀਆਂ ਇਹਨਾਂ ਨੂੰ ਜਾਣਦੇ ਹੋ?
ਨਹੀਂ, ਅਸੀਂ ਕੋਈ ਜਾਣਦੇ ਨਹੀਂ ਗੇ।
ਹੂੰ ਮਤਲਬ ਇਹ ਬੈਗ ਚੋਂ ਹੀ ਨਿਕਲੀਆਂ, ਤੁਹਾਨੂੰ ਕੋਈ ਪਤਾ
ਹਾਂ, ਇਹ ਬੈਗ ਦੀਆਂ- ਇਹ ਬੈਗ ਦੀਆਂ ਬਾਹਰ ਜੇਬ ਚੋਂ ਨਿਕਲ ਗਈਆਂ।
ਹੂੰ
ਯਾਨੀ ਸਾਨੂੰ ਇਸ ਤੋਂ ਸ਼ੱਕ ਹੁੰਦਾ ਸੀ, ਨਹੀਂ ਤਾਂ ਪੋਸਟਮਾਰਟਮ ਵੀ ਕਰਾ ਲੈਂਦੇ।
ਹੂੰ,
ਹੁਣ- ਹੁਣ ਵੀ ਸਾਡੇ ਕੋਲੇ ਲਾਸ਼ ਮਹਿਫੂਜ਼ ਪਈ ਆ ਕਿ ਸਾਰੀ ਮੁਸਲਮਾਨਾਂ ਕਬਰ ਦੇ ਵਿੱਚ ਲਾਸ਼ ਹੈ। ਅਸੀਂ ਹੁਣ ਵੀ ਲਾਸ਼ ਕਢਾ ਕੇ ਉਹਦਾ ਯਾਨੀ ਪੋਸਟਮਾਰਟਮ ਕਰਾਉਣ ਨੂੰ ਤਿਆਰ ਆ, ਜੇ ਕਹੇ ਤੇ ਕੋਈ ਕਾਰਵਾਈ ਹੁੰਦੀ ਆ ਤਾਂ।
ਹੂੰ ਉਹ ਤੁਸੀਂ ਉਦੋਂ ਕਿਉਂ ਨਹੀਂ ਅ, ਦਿਮਾਗ 'ਚ ਆਈ ਵੀ ਅਸੀਂ ਇਹਦੇ ਉੱਤੇ ਜੇ ਸਾਡੇ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਲੱਗਦੀ ਹੈ ਵੀ ਅਸੀਂ ਪੋਸਟਮਾਰਟਮ ਕਰਾਈਏ ਜਾਂ ਕੋਈ ਪੁ- ਪੁਲਿਸ ਨੂੰ ਕੰਪਲੇਂਟ ਕਰੀਏ?
ਉਹ ਤਾਂ ਜੀ ਫਿਰ ਜਦੋਂ ਅਸੀਂ ਤੀਜੇ ਦਿਨ ਬੈਗ ਵੇਖਿਆ, ਜਿਵੇਂ ਤੁਹਾਡੇ ਫੁੱਲਾਂ ਦੀ ਰਸਮ ਹੁੰਦੀ, ਸਾਡੇ ਕੋਲਾਂ ਦੀ ਰਸਮ ਹੁੰਦੀ ਹੈ, ਅਸੀਂ ਆਖਿਆ ਵੀ ਜਦੋਂ ਉਹਦੇ ਉਹਦੇ ਲੀੜੇ ਦਾ ਵੇਖ ਗਏ, ਜਦੋਂ ਅਸੀਂ ਬੈਗ ਵੇਖਿਆ, ਬੈਗ ਦੇ ਵਿੱਚੋਂ ਪਰਚੀਆਂ ਨਿਕਲਿਆ, ਸਾਨੂੰ ਫੇਰ ਸ਼ੱਕ ਹੋਇਆ। ਨਹੀਂ, ਪਹਿਲਾਂ ਸਾਨੂੰ ਸਮਝ ਲੱਗਦਾ ਵੀ ਕੁਦਰਤੀ ਮੌਤ ਹੈ।
ਅੱਛਾ।
ਹਾਂ, ਸਾਨੂੰ ਇਹਨੇ ਪਹਿਲਾਂ ਕੁਦਰਤੀ ਮੌਤ ਲੱਗਦੀ ਸੀ ਵੀ ਰੱਬ ਦਾ ਭਾਣਾ ਹੈ, ਪਰ ਜਦੋਂ ਆ ਪਰਚੀਆਂ ਅਸੀਂ ਕੱਢ ਲਈਆਂ ਤੇ ਬੈਗ ਵੀ ਸਾਡਾ ਨਹੀਂ ਗਾ ਇਹ, ਇੱਥੋਂ ਸਾਨੂੰ ਪੂਰਾ ਸ਼ੱਕ ਆ। ਦੂਜੀ ਗੱਲ ਆ, ਜਿਹੜਾ ਮਨਦੀਪ ਸਿੰਘ ਹੈ, ਉਹ ਛੇ ਤਰੀਕ ਨੂੰ ਤਾਂ ਉਸੇ ਟਾਈਮ ਸਾਡੇ ਕੋਲੇ ਜਾਂਦਾ ਹੈ ਤੇ ਅੱਜ ਅਠਾਈ ਤਰੀਕ ਹੋ ਗਈ, ਸਤਾਈ ਹੋ ਗਈ, ਅੱਜ ਤੱਕ ਉਹ ਮਨਦੀਪ ਸਿੰਘ ਗੋਨਿਆਣੇ ਦਾ ਜਿਹੜਾ ਕਿ ਇੱਥੋਂ ਆਏਗਾ, ਆਪਾਂ ਹੱਥ ਕਰ ਦਈਏ ਹੱਥ ਪਹੁੰਚਦਾ ਹੈ, ਤੇ ਉਹਨੇ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ ਗਾ।
ਹੂੰ
ਜਾਣੀ ਸ਼ੱਕ ਦੇ ਘੇਰੇ ਵਿੱਚ ਮਨਦੀਪ ਸਿੰਘ ਤੇ ਕਲ- ਕਲ- ਕ- ਕਰਾਈ ਵਾਲਾ ਕ- ਕੁਲਜੀਤ ਸਿੰਘ ਕਰਾਈ ਵਾਲਾ, ਜਿਹਦਾ ਦਫ਼ਤਰ ਜੀਰਕ ਰੋਡ ਰੋਡ ਜੀਰਕਪੁਰ ਵਾਲਾ ਰੋਡ ਤੇ ਹੈ, ਤੇ ਬਿੱਟੂ ਖੰਨੇ ਵਾਲਾ, ਜਿਹਦੀਆਂ ਕਿ ਇਹ ਇਹਦਾ ਉਸਤਾਦ ਹੈ ਅ, ਮੇਵਾ ਸਿੰਘ ਹੈ, ਤੇ ਮੇਰਾ ਲੜਕਾ ਉਹਦੀਆਂ ਮਸ਼ੀਨਾਂ ਵੀ ਖੰਨੇ ਲੋਡ ਕਰਕੇ ਆਏ ਹੈ। ਉਹ ਮੇਵਾ ਸਿੰਘ ਨੇ ਮੈਨੂੰ ਇਹ ਆਖਿਆ ਕਿ ਉਹ ਬਿੱਟੂ ਬਹੁਤ ਚੰਗਾ ਬੰਦਾ ਹੈ। ਹਾਂ, ਉਹ ਬਿੱਟੂ ਜਿਹੜਾ ਮੇਵਾ ਸਿੰਘ ਆ, ਉਹਦਾ ਟਿਕਾਣਾ ਜਾਣਦਾ ਵੀ ਕਿੱਥੇ ਉਹ ਉਹਦਾ ਦ- ਦਫ਼ਤਰ ਹੈਗਾ ਰ- ਰ- ਰਾਜਪੁਰੇ।
ਉੱਥੇ ਸੋਨੇ ਦੀ ਖਦਾਨ 'ਚ ਕੰਮ ਕਰਨ ਗਏ ਸੀ ਇਹ?
ਉੱਥੇ ਜੀ ਜੇਸੀਬੀ ਦਾ ਮਕੈਨਿਕ ਸੀਗਾ ਇਹ, ਜੇ- ਜੇ ਕੋਈ ਮਸ਼ੀਨ ਖਰਾਬ ਹੋ ਜਾਂਦੀ ਸੀ, ਉਹ ਮਸ਼ੀਨ ਠੀਕ ਕਰਦਾ ਸੀਗਾ ਤੇ ਉਹ ਸਾਨੂੰ ਵਿਖਾਉਂਦਾ ਰਹਿੰਦਾ ਸੀਗਾ ਵੀਡੀਓ ਦੇ ਵਿੱਚ ਕਿ ਆਹ ਵੇਖੋ, ਆਹ ਸਿਉਣਾ ਨਿਕਲਦਾ, ਕੱਚਾ ਸਿਉਣਾ, ਤੇ ਅਸੀਂ ਕਦੇ ਤੂੰ ਇਹਨੂੰ ਹੱਥ ਨਾ ਲਾ, ਕੈਮਰੇ ਲੱਗੇ ਹੁੰਦੇ ਆ ਪਾਸੇ। ਉਹ ਫਿਰ ਬੱਚਿਆਂ ਵਾਲੀ ਗੱਲ ਸੀਗੀ, ਉਹ ਸਾਨੂੰ ਵਿਖਾਉਂਦਾ। ਹੋ ਸਕਦਾ ਇਹਨਾਂ ਨੇ ਇਸੇ ਚੀਜ਼ ਦੇ ਹੋਵੇ ਸੀ ਵੀ ਸਾਡਾ ਭੇਜ ਦਿੰਦਾ, ਇਹਨੂੰ ਖਤਮ ਕੀਤਾ ਜਾਵੇ।
ਹੂੰ ਮਤਲਬ ਇਹ- ਇਹ ਕਿਤੇ ਨਾ ਕਿਤੇ ਉਹ- ਇਹ ਅਣਜਾਣਪੁਣੇ 'ਚ ਉਹਨਾਂ ਦੀਆਂ ਕੋਈ ਚੀਜ਼ਾਂ ਨੂੰ ਨ- ਨਸ਼ਰ ਕਰਦੇ ਰਹੇ ਤੇ ਉਹ ਇਸ ਚੀਜ਼ ਦਾ ਉਹਨਾਂ ਨੇ ਉਹ ਕੀਤਾ। ਉਹ ਵਾ- ਵਾਪਸ ਕਿਉਂ ਆ ਗਏ ਸੀਗੇ?
ਵਾਪਸ ਤਾਂ ਇਹਨੂੰ ਆਂਦੇ ਜੀ ਉਹ ਅਹ, ਪਹਿਲਾਂ ਤਾਂ ਉਹ ਜਿਹੜਾ ਉੱਥੋਂ ਹੈਗਾ ਨਾ ਮੁਨਸ਼ੀ ਆ ਦਾ ਮਿੱਠੂ ਦਾ, ਇਹ ਇਹਨੂੰ ਮੈਨੂੰ ਘਰੇ ਆ ਕੇ ਦੱਸਿਆ ਕਿ ਅੱਬੂ ਮੈਨੂੰ ਆਂਦਾ ਆਖੇ ਵੀ ਤੀਜੇ ਦਿਨ ਹੀ ਉਹ ਮੈਨੂੰ ਕਹਿਣ ਲੱਗੇ ਮੈਂ ਤੈਨੂੰ ਇੰਡੀਆ ਭੇਜਣਾ ਹੀ ਭੇਜਣਾ, ਕਿਉਂਕਿ ਇਹਨਾਂ ਦੀ ਇੱਕ ਉੱਥੋਂ ਲੜਕੀ ਰੋਟੀਆਂ ਪਕਾਉਂਦੀ ਆ ਤੇ ਨਾਲੇ ਦੂਜਾ ਲੀੜੇ ਕੱਪੜੇ ਧੋਂਦੀ ਸੀਗੀ, ਹੋ ਸਕਦਾ ਕੋਈ ਉਹਦੇ ਨਾਲ ਉਹ- ਉਹ- ਉਹਦਾ ਮੁਨਸ਼ੀ ਦਾ ਕੋਈ ਲੈਣ ਦੇਣ ਚੱਲਦਾ ਹੋਵੇ। ਤੇ ਉੱਨੀ ਤਰੀਕ ਨੂੰ ਸਾਡੇ ਲੜਕੇ ਨੂੰ ਇਹ ਆਖਿਆ ਕਿ ਤੈਨੂੰ ਦੂਜੇ ਦਿਨ ਸ਼ਿਫਟ ਕਰਨਾ ਹੈ, ਜਿਵੇਂ ਤੁਸੀਂ ਨਿਆਮੀ ਵਾਲੇ ਆ ਤੇ ਉਹਨਾਂ ਦਾ ਕੰਮ ਬਰਗਾੜੀ ਚੱਲਦਾ ਹੋਵੇ, ਤੂੰ ਕਾਕਾ ਬਰਗਾੜੀ ਜਾ ਵੜਾ। ਇਹ ਮੋਟਰਸਾਈਕਲ ਲੈ ਕੇ ਬਰਗਾੜੀ ਜਾ ਵੜਿਆ ਤੇ ਉੱਥੇ ਬਿੱਟੂ ਖੰਨੇ ਵਾਲਾ ਜਿਹੜਾ ਰਾਜਪੁਰੇ ਵਾਲਾ ਉਹ ਵੈਨ ਲਈ ਖੜਾ ਸੀਗਾ ਤੇ ਇਹਨੂੰ ਕਹਿੰਦਾ ਵੀ ਆਇਆ ਕਾਕੇ ਤੂੰ, ਅਹ ਇਹਨੂੰ ਐਂ ਹੋ ਗਿਆ ਵੀ ਮ- ਮੈਨੂੰ ਕੰਮ ਤੇ ਲੈ ਕੇ ਜਾਂਦਾ, ਤੇ ਉਹ ਕਹਿੰਦਾ ਆਪਾਂ ਏਅਰਪੋਰਟ ਚੱਲਦੇ ਆਂ। ਇਹ ਤਾਂ ਹਾਂ ਮਾਰ ਕੇ ਰੋਣ ਲੱਗ ਪਿਆ। ਮੇਰੀ ਲੜਕੀ ਨੂੰ ਫੋਨ ਕੀਤਾ, ਫਿਰ ਮੇਰੇ ਲੜਕੇ ਨੂੰ ਫੋਨ ਕੀਤਾ, ਇਹ ਮੈਨੂੰ ਕਹਿੰਦਾ ਬੱਬੂ ਰੋਈ ਜਾਂਦਾ। ਮੈਂ ਇਹਨੂੰ ਆਖਿਆ ਕੋਈ ਨਹੀਂ ਰੋਈ ਜਾਂਦਾ, ਫਿਰ ਕੀ ਹੋ ਗਿਆ? ਮੈਂ ਵੀ ਅਸੀਂ ਤੇਥੋਂ ਪੈਸੇ ਤਾਂ ਨਹੀਂ ਮੰਗਦੇਗੇ, ਤੂੰ ਤੂੰ ਆਪਦੇ ਘਰੇ ਆਉਣਾ, ਘਰੇ ਆ ਜਾ, ਸਾਡਾ ਦਿਲ ਦਾ ਟੁਕੜਾ ਤੂੰ। ਪਰ ਸਾਨੂੰ ਕੀ ਪਤਾ ਸੀ ਸਾਡੇ ਦਿਲ ਦਾ ਟੁਕੜਾ ਸਾਡੇ ਕੋਲ ਰਹਿਣੇ ਨਹੀਂਗਾ ਜੀ।
ਹੂੰ ਤੇ ਇਹ ਇਹ ਜਦੋਂ ਅ, ਵਾ- ਵਾਪਸ ਆਏ, ਇਹ ਵੀ ਦੱਸਿਆ ਜਾ ਰਿਹਾ ਵੀ ਇਹਨਾਂ ਨੂੰ ਇਹਨਾਂ ਦੇ ਪਾਸਪੋਰਟ ਤੇ ਡਿਪੋਰਟ ਦੀ ਇਹਨਾਂ ਦੀ ਅ, ਮੋਹਰ ਲੱਗੀ ਹੋਈ ਹੈ ਵੀ ਇਹ ਤਾਂ ਡਿਪੋਰਟ ਕੀਤੇ ਗਏ ਆ, ਵੀ ਇਹ ਵਾਪਸ ਆਪ ਦੀ ਮਰਜ਼ੀ ਨਾਲ ਨਹੀਂ ਆਏ।
ਨਹੀਂ, ਆਹ ਉਹ ਸਹੀ ਸਹੀ ਆ ਵਿਖਾ।
ਹੂੰ
ਇੱਕ ਨੰਬਰ ਦਾ ਵੀਜ਼ਾ ਜੀ, ਇੱਕ ਨੰਬਰ ਦਾ ਵੀਜ਼ਾ।
ਨਹੀਂ, ਵੀਜ਼ਾ ਇੱਕ ਨੰਬਰ ਹੈ ਵੀ ਇਹ ਵਾਪਸ ਜਦੋਂ ਡਿਪੋਰਟ ਕਰਤੇ, ਜਿਹਦੇ ਵੀ ਇਹਨਾਂ ਨੂੰ ਉਹਨਾਂ ਨੇ ਅ, ਬਸ, ਜਿਹੜੀ ਉੱਥੋਂ ਦਾ ਪ੍ਰਸ਼ਾਸਨ ਆ ਉਹਨਾਂ ਨੇ ਵਾਪਸ ਭੇਜਿਆ।
ਹਾਂ ਜੀ, ਆਵੇ।
ਹੂੰ।
ਹਾਂ, ਆਹ ਮੋਹਰ ਉਹਨਾਂ ਦੀ ਲੱਗੀ ਹੈ, ਆਪਣੀ ਦਿੱਲੀ ਲੱਗੀ ਹੈ, ਆਹ ਆਪਣੀ ਆਹ ਗ- ਗਏ ਦੀ ਮੋਹਰ ਲੱਗੀ ਹੈ।
ਅੱਛਾ, ਇਹ ਡਿਪਾਰਚਰ ਦੀ ਹੈ?
ਆ ਉੱਨੀ ਜੂਨ, ਹਾਂ ਹਾਂ ਜੀ, ਹਾਂ। ਆ ਵਾਪਸ ਉੱਨੀ ਜੂਨ, ਵੀਹ ਜੂਨ ਨੂੰ ਇੰਡੀਆ ਉਤਰਿਆ ਦਿੱਲੀ, ਉੱਨੀ ਨੂੰ ਉੱਧਰੋਂ ਚੜ੍ਹਦਾ, ਇੱਧਰੋਂ ਬਾਰਾਂ ਅਪ੍ਰੈਲ ਨੂੰ ਜਾਂਦਾ।
ਹੂੰ।
ਆ ਇੱਧਰ ਆ ਵੇਖੋ, ਆ ਵੀਜ਼ਾ ਉਹਨਾਂ ਦਾ ਵਧਾਇਆ ਹੋਇਆ।
ਹੂੰ।
ਜਿਹੜਾ ਉਹਨਾਂ ਦਾ ਸੀਗਾ ਉਹ ਆ ਤੀਹ ਦਿਨ ਦਾ ਵੀਜ਼ਾ ਉਹਨਾਂ ਨੇ ਫਿਰ ਵਧਾਇਆ ਹੋਇਆ।
ਹੂੰ।
ਜਾਣੀ ਹੈ ਇੱਕ ਨੰਬਰ ਦੇ ਵਿੱਚ ਕੋਈ ਦੋ ਨੰਬਰ ਵਾਲਾ ਧੰਦਾ ਨਹੀਂਗਾ।
ਹੂੰ।
ਜਾਣੀ ਉਹ ਤਾਂ ਇੱਕ ਹਿਸਾਬ ਨਾਲ ਉਹ ਜਿਵੇਂ ਆਪਾਂ ਨਾ ਕਬੂਤਰਬਾਜੀ ਉਹ ਗੱਲ ਕਰਦੇ ਆ ਕਿ ਬੰਦੇ ਨ- ਭੋਲੇ ਭਾਲੇ ਨੂੰ ਲੈ ਜਾਂਦੇ ਆ ਤੇ ਆਪਦਾ ਮਾਲ ਟਪਾਉਣ ਦਾ ਮਤਲਬ ਉਹਨਾਂ ਨੂੰ ਕੰਮ ਦਾ ਕੋਈ ਮਤਲਬ ਨਹੀਂਗਾ।
ਹੂੰ।
ਬਾਕੀ ਸਾਡੇ ਬੱਚੇ ਨੂੰ ਅਸੀਂ ਤੈਨੂੰ ਪੰਜਾਹ ਹਜ਼ਾਰ ਰੁਪਏ ਤਨਖਾਹ ਦੇਵਾਂਗੇ, ਸਾਨੂੰ ਕੋਈ ਦਿੱਤੀ ਨਹੀਂ ਗਈ। ਮਨਦੀਪ ਸਿੰਘ ਨੇ ਸਾਨੂੰ ਦੱਸਿਆ ਕਿ ਮੈਂ ਸੋਲਾਂ ਮਹੀਨੇ ਲਾ ਕੇ ਆਇਆ, ਮੇਰਾ ਅੱਸੀ ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਨਾਲ ਮੈਨੂੰ ਕੋਈ ਖਰਚਾ ਨਹੀਂ ਦਿੱਤਾ ਗਿਆ ਉਹਨਾਂ ਨੇ, ਸਾਰੀ ਤਨਖਾਹ ਮੈਂ ਵੀ ਲੈਣੀ ਹੈ।
ਮਤਲਬ ਉੱਥੇ ਜਿਹੜੇ ਦੋ ਮਹੀਨੇ ਇਹਨਾਂ ਨੇ ਕੰਮ ਕੀਤੇ ਉਹ ਵੀ ਇਹਨਾਂ ਨੂੰ ਕੁਝ ਨਹੀਂ ਮਿਲਿਆ।
ਸੱਤਰ ਦਿਨ ਕੰਮ ਕੀਤਾ, ਕੋਈ ਇਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ ਜੀ।
ਹੂੰ।
ਹਾਂ ਜੀ।
ਉਹ ਪੈਸੇ ਵੀ ਨੱਪ ਗਏ ਤੇ ਇਹਨਾਂ ਦੀ ਜਾਨ ਵੀ ਇੱਥੇ।
ਹਾਂ ਜੀ, ਹਾਂ ਜੀ। ਹੋ ਸਕਦਾ ਵੀ ਉਹ ਜਿਵੇਂ ਆਉਂਦੇ ਹੁੰਦੇ ਆ ਉਹਨਾਂ ਨੂੰ ਧੱਕੇ ਨਾਲ ਕੰਮ ਕਰਾਇਆ ਹੋਵੇ, ਜਿਵੇਂ ਆਪਾਂ ਕਹਿੰਦੇ ਆ ਉਹ ਬੰਦੀ ਬਣਾ ਕੇ, ਡਰਾ ਕੇ ਬੰਦੀ ਬਣਾ ਕੇ।
ਹੂੰ। ਹੂੰ।
ਇੱਥੇ ਆ ਕੇ ਕੁਝ ਨਹੀਂ ਬੋਲਿਆ ਦਸ ਦਿਨ, ਇਹ ਅੰਦਰ ਵੜ ਕੇ ਪਿਆ ਰਹਿੰਦਾ ਸੀਗਾ। ਜੇ ਅਸੀਂ ਬੁਲਾਉਂਦੇ ਸੀਗੇ ਤਾਂ ਬੋਲਦਾ ਨਹੀਂ ਸੀਗਾ। ਹੋ ਸਕਦਾ ਉਹਨਾਂ ਨੇ ਇੰਨਾ ਡਰਾਇਆ ਹੋਵੇ ਕਿ ਤੂੰ ਮੂੰਹ ਖੋਲਿਆ ਤਾਂ ਤੇਰੇ ਪਰਿਵਾਰ ਨੂੰ ਖਤਮ ਕਰ ਦਿਆਂਗੇ ਜਾਂ ਐਂ ਤੇਰੇ ਨਾਲ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ।
ਇਹ ਹੋ ਸਕਦਾ ਕੋਈ ਇਹਨਾਂ ਨੂੰ ਅ, ਅ, ਵੀ ਕਰੋਨਾ ਵਰਗੀ ਕੋਈ ਬਿਮਾਰੀ ਹੋ ਗਈ ਹੋਵੇ, ਉਹ ਕਦੇ ਚੈੱਕ ਕਰਵਾਇਆ?
ਨਹੀਂ, ਕਰੋਨਾ ਨੇ ਇਹਦਾ ਚਾਰ ਪੰਜ ਵਾਰੀ ਇੱਥੇ ਚੈੱਕ ਹੋਇਆ ਸੀਗਾ, ਕੋਈ ਨੂੰ ਕੋਈ ਕਰੋਨਾ ਨਹੀਂ ਹੋਈ ਸੀਗਾ ਜੀ।
ਅੱਛਾ।
ਹਾਂ, ਜਦੋਂ ਇੱਥੇ ਕੰਮ ਕਰਦਾ ਨੇ ਇਹਨਾਂ ਦਾ ਚਾ- ਚਾਰ ਪੰਜ ਵਾਰੀ ਹੋਇਆ ਸੀਗਾ।
ਹੂੰ।
ਇਹ ਮੋਟਰਸਾਈਕਲ ਤੇ ਹੁੰਦੇ ਜਾਂਦੇ ਤੇ ਇਹਨਾਂ ਜ- ਜਿੱਥੇ ਕਿਤੇ ਨਾਕਾ ਲੱਗਾ ਹੁੰਦਾ ਤੇ ਨੱਕ ਨੱਕ ਦੇ ਵਿੱਚ ਚੜਾਉਂਦੇ ਸੀਗੇ। ਇਹਨਾਂ ਦਾ ਪੰਜ ਛੇ ਵਾਰੀ ਇੱਥੇ ਹੋਇਆ, ਕੋਈ ਕਰੋਨਾ ਵਾਲੀ ਗੱਲ ਨਹੀਂ ਸੀਗੀ।
ਹੂੰ। ਜਦੋਂ ਪੀਕ ਤੇ ਨਹੀਂ ਹੋਇਆ, ਹੁਣ ਕੀ ਹੋਊ?
ਹਾਂਜੀ ਹਾਂਜੀ, ਮੈਂ ਉਦੋਂ ਇਹਨਾਂ ਦਾ ਪੰਜ ਪੰਜ ਵਾਰੀ ਹੋਇਆ ਚੈੱਕ।
ਹੂੰ। ਹੁਣ ਹੁਣ ਤੁਹਾਡੀ ਡਿਮਾਂਡ ਕੀ ਹੈ?
ਸਾਡੀ ਡਿਮਾਂਡ ਇਹ ਹੈ ਵੀ ਸਾਡਾ ਬੱਚਾ ਤਾਂ ਗਿਆ, ਸਾਡਾ ਚਿਰਾਗ ਤਾਂ ਬੁਝ ਗਿਆ, ਉਹਦਾ ਸਾਨੂੰ ਵਾਪਸ ਨਹੀਂ ਮਿਲਦਾਗਾ।
ਹੂੰ।
ਚਾਹੇ ਸਾਰੀ ਦੁਨੀਆ ਦੀ ਮਾਇਆ ਆਪਾਂ ਦੇ ਦਈਏ, ਸਾਡਾ ਬੱਚਾ ਸਾਨੂੰ ਮਿਲਦਾ ਨਹੀਂਗਾ।
ਹੂੰ।
ਪਰ ਜਿਹੜੇ ਉੱਥੇ ਅੱਸੀ ਬੰਦੇ ਹੋਰ ਕੰਮ ਕਰਦੇ ਆ, ਮੈਂ ਇਹ ਆਨਾ ਪ੍ਰਸ਼ਾਸਨ ਨੂੰ ਵੀ ਉਹਨਾਂ ਦਾ ਕਿਸੇ ਦੀ ਭੈਣ ਧੀ ਆ, ਮਾਂ ਹੈ, ਨਿੱਕਾ ਜਿਹਾ ਤੋਤਲਾ ਬੱਚਾ ਹੈ, ਵੀ ਉਹ ਮੇਰੇ ਬਾਪੂ ਦਾ ਜਹਾਜ਼ ਆਉਂਦਾ ਉੱਡਿਆ, ਵੀ ਉਹਨਾਂ ਦਾ ਚਿਰਾਗ ਨਾ ਬੁਝੇ, ਉਹਨਾਂ ਨੂੰ ਸਹੀ ਸਲਾਮਤ ਇੱਥੇ ਲਿਆਂਦਾ ਜਾਵੇ ਤੇ ਇਹਨਾਂ ਤੇ ਉੱਥੇ ਦੋ ਨੰਬਰ ਦਾ ਧੰਦਾ ਕਰਦੇ ਆ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ। ਮਤਲਬ ਜਿਹੜਾ ਇਹ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਉਹ ਉਹ ਰੈਕਟ ਨੂੰ ਫੜਿਆ ਜਾਵੇ।
ਫੜਿਆ ਜਾਵੇ, ਹਾਂਜੀ। ਤੇ ਉਹ ਜਿਹੜੇ ਬੱਚੇ ਉੱਥੇ ਭੋਲੇ ਭਾਲੇ ਆ, ਸੱਤਰ ਅੱਸੀ ਬੰਦੇ ਹੈਗੇ ਆ, ਉਹਨਾਂ ਨੂੰ ਆਪਦੇ ਸਹੀ ਘਰ ਮਹਿਫੂਜ਼ ਪਹੁੰਚਾਇਆ ਜਾਵੇ ਤਾਂ ਕਿ ਸਾਡੇ ਕਿਸੇ ਦਾ ਚਿਰਾਗ ਨਾ ਬੁਝੇ।
ਹੂੰ, ਮਤਲਬ ਇਹ ਉਹਨਾਂ ਨੂੰ ਭੋਲੇ ਭਾਲੇ ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਲਿਜਾ ਕੇ ਉੱਥੋਂ ਸਿਉਣੇ ਦੀ ਤਸਕਰੀ ਕੀਤੀ ਜਾ ਹੂੰ।
ਹਾਂਜੀ। ਸੋਨੇ ਤਸਕਰੀ ਕਰਾਉਂਦੇ ਆ ਇਹ। ਹਾਂ।
ਇਹ ਇਹ ਕਹਿਣਾ ਚਾਹੁੰਦੇ ਹੋ ਵੀ ਇਹ ਰੈਕਟ ਫੜਿਆ ਜਾਵੇ।
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਰੈਕਟ ਫੜਿਆ ਜਾਵੇ ਇਹਦਾ।
ਹੂੰ।
ਜੇ- ਜੇ ਜਿੱਥੇ ਤਾਰਾਂ ਇਹਦੀਆਂ ਜੁੜਦੀਆਂ, ਇਹ ਹੋ ਸਕਦਾ I S I ਨਾਲ ਇਹਦੀਆਂ ਤਾਰਾਂ ਜੁੜਦੀਆਂ ਹੋਣ, ਉਹਨਾਂ ਵਾਸਤੇ ਫੰਡਿੰਗ ਕਰਦੇ ਹੋਣ ਇਹ ਕਿਸੇ ਅੱਤ- ਅੱਤਵਾਦੀ ਵਾਸਤੇ, ਉਹ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਹੂੰ।
ਵੀ ਸਿਉਣਾ ਲਿਆ ਕੇ ਕਿਸੇ ਅੱਤਵਾਦੀ ਜਥੇਬੰਦੀ ਵਾਸਤੇ ਨਾ ਕਰਦੇ ਹੋਣ ਇਹ, ਕਿਉਂਕਿ ਉੱਥੇ ਹੋ ਸਕਦਾ ਜੇ- ਜਿਹੜੇ ਦੂਜੇ ਦੇਸ਼ ਦੇ ਵਿੱਚ ਅਸੀਂ ਊਂ ਤਾਂ ਕੱਢ ਨਹੀਂ ਸਕਦੇਗੇ, ਜੇ ਅੱਗੇ ਜਿਵੇਂ ਸੀਰਗਾ ਦੇ ਵਿੱਚ ਅੱਤਵਾਦੀਆਂ ਦਾ ਹਮ- ਸੀਗਾ, ਉੱਥੋਂ ਤੇਲ ਕੱਢਦੇ, ਸਭ ਕੁਝ ਕੱਢਦੇ ਸੀ, ਹੋ ਸਕਦਾ ਵੀ ਉਹ- ਉਹਨਾਂ ਦੇ ਇਲਾਕੇ 'ਚੋਂ ਅੱਤਵਾਦੀਆਂ ਦੇ ਖਾ ਇਲਾ- ਇਲਾਕੇ ਦੇ ਵਿੱਚੋਂ ਇਹ ਸਿਉਣਾ ਕੱਢਦੇ ਹੋਣ।
ਹੂੰ। ਹੂੰ। ਹੂੰ।
ਊਂ ਤਾਂ ਫਿਰ ਗੌਰਮੈਂਟ ਫੜ ਸਕਦੀ ਹੈ।
ਹੂੰ।
ਹਾਂ, ਮੇਰੀ ਇਹੀ ਮੰਗ ਹੈ ਜੀ।
ਹੂੰ।
ਬਿਲਕੁਲ, ਮ, punjab ਦੇ ਵਿੱਚ ਬੇਰੁਜ਼ਗਾਰੀ ਹੋਣ ਕਰਕੇ ਨੌਜਵਾਨ ਬਾਹਰਲੇ ਦੇਸ਼ਾਂ ਦਾ ਰੁਖ ਕਰਦੇ ਆ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਅਕਸਰ ਹੀ ਨੌਜਵਾਨਾਂ ਦੇ ਨਾਲ ਮ- ਮਾੜੇ ਹਾਲਾਤ ਬਣ ਜਾਂਦੇ ਆ ਤੇ ਨੌਜਵਾਨਾਂ ਦੇ ਨਾਲ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਇਹ ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਸ ਮਾਮਲੇ ਨੂੰ ਧਿਆਨ 'ਚ ਲਵੇ ਤੇ ਉਹ ਧਿਆਨ 'ਚ ਲੈ ਕੇ ਇਸ ਮਾਮਲੇ ਦੀ ਤਹਿ ਤੱਕ ਜਾਵੇ ਕਿ ਇਹ ਕੋਈ ਸਿਰਫ ਇੱਕ ਇੱਕ ਨੌਜਵਾਨ ਦੀ ਮੌਤ ਦਾ ਮਸਲਾ ਨਹੀਂ, ਇਹ ਇੱਕ ਬਹੁਤ ਵੱਡੇ ਇੱਕ ਸੋਨਾ ਤਸਕਰੀ ਦਾ ਵੀ ਹੋ ਸਕਦਾ, ਭੋਲੇ ਭਾਲੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਨ ਦਾ ਵੀ ਮਾਮਲਾ ਹੋ ਸਕਦਾ। ਤੁਸੀਂ ਜੁੜੇ ਰਹੋ ਦਿੱਲੀ ਹਾਂ।
ਦੇ ਨਾਲ ਵੀ ਜਾਣੀ ਦੇਸ਼ ਦੀ ਸੁਰੱਖਿਆ ਦਾ ਵੀ ਇਹ ਹੋ ਸਕਦਾ ਜੋ ਜੇ ਅੱਤਵਾਦੀਆਂ ਨਾਲ ਇਹਨਾਂ ਸੰਬੰਧ ਹੋਣ ਤਾਂ ਇਹਨਾਂ ਦੇ ਹੋ ਸਕਦਾ ਵੀ ਅੱਤਵਾਦੀਆਂ ਤੇ ਸੋਨਾ ਕੱਢਦੇ ਹੋਣ ਇਹ।
ਹੂੰ ਹੂੰ, ਬਿਲਕੁਲ ਬਾਈ ਜੀ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਤੇ?
ਇਹਨਾਂ ਇਹਨਾਂ ਦੇ ਵਿਚਾਰ ਲੈ ਲਓ ਕੋਈ ਨਾ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਪਹਿਲੀ ਗੱਲ ਤਾਂ ਵੀ ਇਸ ਪਰਿਵਾਰ ਨੂੰ ਗੱਲ ਠੀਕ ਆ ਵੀ ਅਨੁਸ਼ਾਸਨ ਤੋਂ ਗੱਲ ਠੀਕ ਆ, ਵਧੀਆ ਇਹਨਾਂ ਨੂੰ ਸਹੀ ਕੋਈ ਜਵਾਬ ਮਿਲਣਾ ਚਾਹੀਦਾ ਹੈਗਾ, ਇਨਸਾਫ ਮਿਲਣਾ ਚਾਹੀਦਾ ਹੈਗਾ ਵੀ ਬੱਚਾ ਦੋ ਮਹੀਨਿਆਂ ਵਾਸਤੇ ਤਾਂ ਗਿਆ, ਦੋ ਮਹੀਨਿਆਂ ਬਾਅਦ ਉਹਨੂੰ ਵਾਪਸ ਭੇਜ ਦਿੰਦੇ ਆ, ਘਰੇ ਆ ਕੇ ਉਹਦੀ ਰਹੱਸਮਈ ਦੇ ਹਾਲਾਤਾਂ ਦੇ ਵਿੱਚ ਉਹਦੀ ਡੈਥ ਹੋ ਜਾਂਦੀ ਹੈਗੀ ਆ। ਤੇ ਅਗਰ ਜੇ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਤਾਂ ਅਸੀਂ ਇਹਦਾ ਪੋਸਟਮਾਸਟਰ ਵੀ ਕਰਵਾ ਲੈਂਦੇ।
ਹੂੰ
ਠੀਕ ਹੈ ਵੀ ਉਦੋਂ ਕਾਹਲੀ ਦੇ ਵਿੱਚ ਕਾਹਲੀ ਦੇ ਵਿੱਚ ਪਰਿਵਾਰ ਨੂੰ ਨਹੀਂ ਪਤਾ ਲੱਗਿਆਗਾ, ਪਰਿਵਾਰ ਦੀ ਮੱਤ ਮਾਰੀ ਗਈ। ਤੇ ਚਲੋ ਹੁਣ ਜਦੋਂ ਸਾਨੂੰ ਪਤਾ ਲੱਗਿਆ, ਹੌਲੀ ਹੌਲੀ ਇਹਨਾਂ ਨੇ ਗੱਲਾਂ ਦੱਸੀਆਂ ਤੇ ਅਸੀਂ ਆਖਿਆ ਵੀ ਸਾਨੂੰ ਤੁਸੀਂ ਪਹਿਲਾਂ ਹੀ ਦੱਸ ਦਿੱਤਾ, ਆਪਾਂ ਪਹਿਲਾਂ ਹੀ ਇਹਦਾ ਕੋਈ ਹੱਲ ਕਰਦੇ। ਨਾਲੇ ਪ੍ਰਸ਼ਾਸਨ ਤੋਂ ਅਸੀਂ ਤਾਂ ਇਹ ਮੰਗ ਕਰਦੇ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ।
ਹੂੰ, ਹੁਣ ਤੁਸੀਂ ਕਰੋਗੇ ਲਿਖਤੀ ਕਿਉਂ ਕੋਈ ਸ਼ਿਕਾਇਤ?
ਲਿਖਤੀ ਕੀਤੀਆਂ ਹੋਈਆਂ ਜੀ।
ਕੀਤੀ ਹੋਈ?
ਹਾਂਜੀ ਹਾਂਜੀ, ਭੇਜੀਆਂ ਹੋਈਆਂ ਸਾਰੀਆਂ।
ਮੈਂ ਤੁਹਾਨੂੰ ਨਾ ਸ਼ਾਰਟ 'ਚ ਦੱਸਦਾ ਜੀ।
ਹੂੰ
ਜਿਹੜਾ ਬੱਚਾ ਸੀ ਨਾ, ਬੜਾ ਸ਼ਰੀਫ ਬੱਚਾ ਸੀ, ਪਿੰਡ 'ਚ ਕਿਸੇ ਨੂੰ ਪੁੱਛ ਲਓ, ਨਾ ਲੜਾਈ ਨਾ ਝਗੜਾ, ਫੁੱਲ ਕੰਮ ਵਾਲਾ ਚੌਵੀ ਘੰਟੇ।
ਹੂੰ
ਉਹਨੂੰ ਅੱਧੀ ਰਾਤ ਵੀ ਠਾਲੋ ਨਾ, ਮੁਸਲਮਾਨ ਫੈਮਿਲੀ ਆ, ਅੱਧੀ ਰਾਤ ਠਾਲੋ, ਗਾਈਆਂ ਦੀ ਕੁੱਤਿਆਂ ਦੀ ਸੇਵਾ ਸਾਡੇ ਨਾਲ ਰਿਹਾ ਉਹ। ਸਲੀਮੇ ਆਹ ਗੱਲ ਆ, ਗੁਰਦੁਆਰਾ ਸਾਹਿਬ ਲੈ ਜਾਓ, ਸਾਰੀ ਸੇਵਾ ਕਰਨੀ ਉਹ ਬੰਦਾ। ਜਿਹੜਾ ਸਾਨੂੰ ਡਾਊਟ ਨਾ ਸ਼ਾਰਟ ਸਮਝਾਉਣਾ ਵੀ ਉਹ ਬੰਦਾ ਸੀ ਜੇਸੀਬੀ ਦਾ ਮਕੈਨਿਕ, ਇੱਥੋਂ ਨੂੰ ਮਿਹਨਤ ਕਰਕੇ ਲੈ ਗਏ ਵੀ ਭਾਈ ਜੇਸੀਬੀ ਆ ਉੱਥੇ ਠੀਕ ਕਰਨਗੇ। ਜਾ ਕੇ ਉਹਨੂੰ ਸੋਨੇ ਦੀ ਖਦਾਨ ਚ ਲਾਤਾ ਤੇ ਉਹ ਇੱਥੇ ਸੋਨਾ ਦਿਖਾਉਂਦਾ ਰਿਹਾ ਕੱਚਾ ਵੀ ਸੀ ਸੋਨਾ ਕੱਢੀ ਜਾਂਦੇ। ਜਦ ਉਹਦਾ ਕੰਮ ਕੀ ਸੀ ਵੀ ਜੇਸੀਬੀ ਕੋਈ ਪ੍ਰੋਬਲਮ ਹੋ ਗਈ ਭਾਈ ਜਾ ਕੇ ਠੀਕ ਕਰਿਆ। ਉਧਰ ਕੀ ਕਰਦੇ ਆ, ਇੱਥੋਂ ਬੰਦੇ ਨੂੰ ਮਿਹਨਤ ਨਾਲ ਲੈ ਕੇ ਜਾਂਦੇ ਆ, ਪਰਿਵਾਰ ਦੇ ਕਹਿਣ ਮੁਤਾਬਕ ਲੈ ਕੇ ਜਾਂਦੇ ਆ। ਉਦੋਂ ਬਾਅਦ ਬੰਦੇ ਨੂੰ ਇਕੱਲੇ ਨੂੰ ਲੈ ਕੇ ਛੱਡਤਾ ਇਹਦਾ ਲੁਧਿਆਣੇ, ਤੇ ਉਹ ਘਰੇ ਇਕੱਲਾ ਆਉਂਦਾ ਬੱਸ ਤੇ। ਤੁਸੀਂ ਐਂ ਦੱਸੋ ਵੀ ਅੱਜ ਆਪਾਂ ਕਿਸੇ ਨੂੰ ਊਂ ਵੀ ਵਿਗਾੜ ਰਹੇ ਨਾ ਘਰੋਂ ਫਰੀਦਕੋਟ ਤੱਕ, ਬੰਦਾ ਘਰੇ ਛੱਡ ਕੇ ਜਾਂਦਾ ਕਿ ਬੰਦੇ ਨੂੰ ਸੌ ਗੱਲਬਾਤ ਹੋ ਜਾਂਦੀ ਹੈ। ਇੱਕ ਬੰਦਾ ਯਾਰ ਤੁਸੀਂ ਜਾ ਕੇ ਸੋਨੇ ਦਾ ਕੰਮ ਕਰਾਉਣੇ ਆ ਉੱਥੇ, ਫਿਰ ਉਹਨੂੰ ਲੈ ਕੇ ਲੁਧਿਆਣੇ ਛੱਡ ਦਿਓ। ਠੀਕ ਹੈ ਜੀ, ਐਂ ਦੇਖ ਲਓ ਮੇਰਾ ਭਾਰ ਕੁਆਂਟਲ ਆ ਤੇ ਮੇਰੇ ਨਾਲੋਂ ਤਕੜਾ ਸੀ ਮੁੰਡਾ ਉਹ। ਠੀਕ ਹੈ ਜੀ, ਮੇਰੇ ਗਾਂ ਨੂੰ ਪ੍ਰੋਬਲਮ ਹੋ ਗਈ, ਮੈਂ ਉਹਨੂੰ ਕਿਹਾ ਸਲੀਮੇ, ਉਹ ਆਇਆ ਸੀ ਉਦੋਂ, ਮੈਂ ਸਲੀਮੇ ਕਹਿੰਦਾ ਪੁੱਤ ਗਾਂ ਠਾਈਏ, ਤੇ ਬੰਦਾ ਸਾਹ ਚੜ ਗਿਆ, ਪੂਰਾ ਧਾਕੜ ਸੀ ਮੁੰਡਾ। ਮੈਂ ਕੀ ਹੋ ਗਿਆ? ਨਹੀਂ ਚਾਚੇ ਕੁਛ ਨਹੀਂ ਕੁਛ ਨਹੀਂ। ਉਹਨੂੰ ਕੋਈ ਪ੍ਰੋਬਲਮ ਜ਼ਰੂਰ ਸੀ, ਉਹਦੇ ਗੁਰਦੇ, ਕਿਡਨੀ, ਲੀਵਰ, ਪੂਰਾ ਸਰੀਰ ਫੇਲੀਅਰ ਹੋ ਗਿਆ ਉਹ ਬੰਦੇ ਦਾ। ਲਾਪਾ ਮਤਲਬ ਕਿ ਲਾ ਲਓ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ।
ਉਹਨੂੰ ਜਿਹੜਾ ਮੁੰਡਾ ਉਹ ਗੱਲ ਕਹਿ ਕੇ ਗਿਆ, ਨਹੀਂ ਬੰਦਾ ਮੈਂ ਚੋਰ ਨਹੀਂ, ਮੈਨੂੰ ਲੋੜ ਹੀ ਤੇਰੇ ਘਰੇ ਜਾ ਕੇ ਪੁੱਛਣ ਦੀ ਫਲਾਣੀ ਚੀਜ਼ ਹੈਗੀ ਆ। ਉਹ ਬੰਦੇ ਨੇ ਆ ਕੇ ਇਹਨਾਂ ਨੂੰ ਕਿਹਾ ਪੂਰੇ ਪਰਿਵਾਰ ਨੂੰ ਵੀ ਬਾਈ ਇਹਨੂੰ ਫਿਲਟਰ ਦਾ ਪਾਣੀ ਦਿਓ ਤੇ ਪੰਦਰਾਂ ਦਿਨ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਜੇ ਇਹਨੇ ਫਿਲਟਰ ਦਾ ਪਾਣੀ ਹੋਰ ਪਾਣੀ ਪੀ ਲਿਆ, ਉਹਨੂੰ ਹੋ ਗਿਆ ਬੁਖਾਰ, ਇਹਦੀ ਮੌਤ ਕਨਫਰਮ ਹੈ। ਤੇ ਉਸ ਤੋਂ ਬਾਅਦ ਬੰਦਾ ਪਰਿਵਾਰ 'ਚ ਆਇਆ ਨਹੀਂ। ਕਹਿਣ ਦਾ ਮਤਲਬ ਇਹ ਹੈ ਵੀ ਜੇ ਮੈਨੂੰ ਕਿਸੇ ਦਾ ਦਰਦ ਹੈ, ਉਹਦੇ ਘਰੇ ਮੈਂ ਅਗਰ ਸਹੀ ਠੀਕ ਠਾਕ ਤੋਂ ਜਾਂਦਾ ਨਾ ਤੇ ਮਰੇ ਤੋਂ ਤਾਂ ਮੈਂ ਪੰਜ ਗੇੜੇ ਮਾਰੂੰਗਾ ਵੀ ਬਾਈ ਕੀ ਪ੍ਰੋਬਲਮ ਹੋ ਗਈ। ਪਰ ਉਹ ਬੰਦਿਆਂ ਨੇ ਕੋਈ ਰਾਬਤਾ ਨਹੀਂ ਕਰਿਆ। ਅੱਛਾ ਚੱਲ ਇੱਕ ਚੀਜ਼ ਹੋਰ ਮੰਨਦੇ ਵੀ ਜੇ ਇਹਨਾਂ ਬੰਦੇ ਨੇ ਕੋਈ ਸ਼ਿਕਾਇਤ ਕਰੀ ਹੁੰਦੀ ਉਹਦੇ ਮਰੇ ਤੋਂ, ਫਿਰ ਹੀ ਮੰਨਦੇ ਕਿ ਬੰਦਾ ਡਰ ਗਿਆ। ਇਹਨੇ ਤਾਂ ਕੋਈ ਕਾਰਵਾਈ ਵਿਚਾਰੇ ਨੇ ਕਰੀ ਨਹੀਂ। ਉਹਨੂੰ ਸ਼ੱਕ ਸੀ, ਉਹਨੂੰ ਡਾਊਟ ਸੀ, ਉਹ ਬੰਦਾ ਤਾਂ ਨਹੀਂ ਆਇਆ।
ਮਤਲਬ ਕੋਈ ਇਹਨਾਂ ਨੂੰ ਉੱਥੇ ਹੀ ਕੁਝ ਖਾਣ ਨੂੰ ਅਜਿਹੀ ਚੀਜ਼ ਦਿੱਤੀ ਗਈ ਹੈ?
ਹਾਂ, ਕੋਈ ਜ਼ਹਿਰੀ ਚੀਜ਼ ਜ਼ਹਿਰੀਲੀ ਚੀਜ਼ ਦੇਤੀ ਜਾਂ ਕੁਝ ਵੀ, ਉਹ ਮੁੰਡੇ ਨਾਲ ਕੁਝ ਹੋਇਆ ਜ਼ਰੂਰ ਹੈ, ਕਿਉਂਕਿ ਜਦੋਂ ਬਾਅਦ ਚ ਪਰਿਵਾਰ ਇਕੱਠਾ ਬੈਠਾ ਨਾ, ਆਪਾਂ ਕਹਿੰਦੇ ਬਾਅਦ ਚ ਗੱਲ ਕਿਉਂ ਛੇੜੀ। ਅਸੀਂ ਪੁੱਛਿਆ ਵੀ ਤੁਸੀਂ ਯਾਰ ਉਦੋਂ ਹੀ ਗੱਲਬਾਤ ਕਰਦੇ, ਮੁੰਡੇ ਦਾ ਪੋਸਟਮਾਰਟਮ ਕਰਦੇ। ਕਈ ਵਾਰ ਬ- ਕਿਉਂਕਿ ਐਡਾ ਤਕੜਾ ਬੱਚਾ ਇਹਨਾਂ ਦੇ ਘਰ ਚੋਂ ਚਲਾ ਗਿਆ, ਬੰਦਾ ਵੈਸੇ ਹੀ ਅੱਧੇ ਪਾਗਲ ਹੋ ਜਾਂਦਾ। ਜਦੋਂ ਪਰਿਵਾਰ ਪੂਰਾ ਬੈਠਾ ਨਾ, ਡਿਸਕਸ ਕਰਿਆ ਵੀ ਯਾਰ ਆਹ ਇੱਕ ਬੈਗ ਹੈ, ਯਾਰ ਉਹ ਬੰਦਾ ਆਹ ਗੱਲ ਕਹਿੰਦਾ ਸੀ ਜਿਹਨੂੰ ਬੁਖਾਰ ਚੜ੍ਹਨ ਦੀ ਮੌਤ ਹੋ ਜੂ, ਇਹ ਆਪ ਨੂੰ ਕੱਚਾ ਸੋਨਾ ਦਿਖਾਉਂਦਾ ਰਿਹਾ, ਗਿਆ ਜੇਸੀਬੀ ਖਾਤਰ ਸੀ। ਜੋ ਸਿਆਣੇ ਬੰਦਾ ਬੈਠਾ ਫੇਰ ਗੱਲ ਨਿਕਲੀ, ਭਾਈ ਤੁਸੀਂ ਇਹਦੀ ਦਰਖਾਸਤ ਦਿਓ। ਮੇਨ ਗੱਲ ਆਹ ਹੈ ਬਾਈ।
ਅਸਲ ਚ ਕਾਰਨ ਇਹ ਹੁੰਦਾ ਨਾ ਵੀਰੇ ਵੀ ਕਦੇ ਵੀ ਸਾਰੇ ਅੰਗ ਇੱਕਦਮ ਕੰਮ ਨਹੀਂ ਛੱਡਦੇ ਬੰਦੇ ਦੇ, ਆਰਗਨ ਕਦੇ ਵੀ ਫੇਲ ਨਹੀਂ ਹੁੰਦੇ। ਹਾਰਟ ਫੇਲ ਹੋ ਜੂ, ਕਿਡਨੀ ਫੇਲ ਹੋ ਜੂ, ਇੱਕ ਚੀਜ਼ ਫੇਲ ਹੋਊਗੀ, ਇਹ ਸਾਰੇ ਇੱਕਦਮ ਹੀ ਛੱਡ ਗਏ ਇਹਦੇ। ਅੱਛਾ, ਬਾਹਰ ਜਾਣ ਦਾ ਕਾਰਨ ਇਹ ਸੀ, ਬਾਹਰ ਨਿਕਲੂਗਾ, ਕਿਸੇ ਕੋਲੇ ਗੱਲ ਕਰੂਗਾ।
ਇਹ ਉਨੱਤੀ ਸਾਲ ਦਾ ਮੁੰਡਾ।
ਠੀਕ ਹੈ, ਘਰੇ ਰਹੂਗਾ ਪੰਦਰਾਂ ਦਿਨ, ਪੰਦਰਾਂ ਉਹਨੂੰ ਪਤਾ ਹੀ ਦਸ ਪੰਦਰਾਂ ਦਿਨਾਂ 'ਚ ਖਤਮ ਹੋ ਜਾਣਾ ਇਹਨੇ, ਬਸ ਇੰਨਾ ਹੀ ਟਾਈਮ ਸੀਗਾ ਉਹਨੇ, ਇਸ ਕਰਕੇ ਸਾਰੀ ਕਾਰਵਾਈ ਸੀ ਉਹਦੇ ਤੇ, ਇਸੇ ਕਰਕੇ ਸ਼ੱਕ ਆ। ਠੀਕ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ, ਪੁੱਛਗਿੱਛ ਹੋਣੀ ਚਾਹੀਦੀ ਹੈ, ਫੇਰ ਹੀ ਪਤਾ ਲੱਗੂਗਾ ਵੀ ਕੀ ਹੈ, ਗੱਲ ਨਿਕਲੂਗੀ। ਧੰਨਵਾਦ।
ਤੁਸੀਂ ਜੁੜੇ ਰਹੋ Daily Desk tv ਦੇ ਨਾਲ, ਬਹੁਤ ਬਹੁਤ ਧੰਨਵਾਦ।
ਐਸਐਸਪੀ ਫਰੀਦਕੋਟ, ਡੀਆਈਜੀ ਫਿਰੋਜ਼ਪੁਰ, ਡੀਜੀਪੀ ਚੰਡੀਗੜ੍ਹ, ਅ, ਮੁੱਖ ਮੰਤਰੀ, ਮ, ਦੂਜਾ ਈਡੀ, ਇਨਕਮ ਟੈਕਸ ਵਿਭਾਗ, ਘੱਟ ਗਿਣਤੀ ਕਮਿਸ਼ਨ ਤੇ ਇਨਫੋ ਸੀਬੀਆਈ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਅ, ਗ੍ਰਹਿ ਮੰਤਰੀ, ਜਹਾਜ਼ ਮੰਤਰੀ, ਈਡੀ ਤੇ ਸੀਬੀਆਈ ਤੇ ਘੱਟ ਗਿਣਤੀ ਕਮਿਸ਼ਨ। ਅਸੀਂ ਇਹਨੂੰ ਪੰਦਰਾਂ ਰਜਿਸਟਰੀਆਂ ਪਾ ਚੁੱਕੇ ਹਾਂ ਅੱਜ ਤੋਂ।
ਕਿਸੇ ਕਿਸੇ ਦਾ ਕਿਸੇ ਦਾ ਆਇਆ ਕੋਈ ਰਿਪਲਾਈ ਕਿਸੇ?
ਹਜੇ ਤੱਕ ਕੋਈ ਨਹੀਂ ਆ ਗਿਆ। ਇੱਕ ਚੰਡੀਗੜ੍ਹ ਦਾ ਸੀਗਾ ਜਿਹੜਾ ਇਨਕਮ ਟੈਕਸ ਦਾ, ਉਹਨਾਂ ਦਾ ਸਪੀਡ ਪੋਸਟ ਕਰਾਇਆ ਸੀ, ਉਹਨਾਂ ਦਾ ਐਡਰੈਸ ਗਲਤ ਸੀਗਾ, ਉਹ ਦੁਬਾਰੇ ਅਸੀਂ ਪੋਸਟ ਫੇਰ ਕਰਤੀ ਹੈ।
ਅੱਛਾ।
ਹਾਂਜੀ।
ਹਜੇ ਕਿਸੇ ਨੇ ਗੌਰ ਨਹੀਂ ਕੀਤੀ? ਤੁਹਾਡੇ?
ਹਜੇ ਕੋਈ ਗੌਰ ਨਹੀਂ ਹੋਈਗੀ ਤੇ ਅਸੀਂ ਤਾਂ ਬਈ ਇਹੀ ਕਹਿੰਦੇ ਵੀ ਸਾਡੀ ਜਲਦੀ ਤੋਂ ਜਲਦੀ ਗੌ- ਗੌਰ ਹੋਣੀ ਚਾਹੀਦੀ ਮਸਲੇ ਦੀ, ਤੇ ਉਹ ਜਿਹੜੇ ਬਾਹਰ ਬ- ਬੱਚੇ ਬ- ਫਸ- ਫ- ਫਸਾਈ ਬੈਠੇ ਆ ਸਬਜ਼ ਬਾਗ ਵਿਖਾ ਕੇ, ਯਾਨੀ ਉਹਨਾਂ ਦੀ ਕਿਸੇ ਦੀ ਮੌਤ ਨਾ ਹੋ ਜੇ, ਉਹਨਾਂ ਨੂੰ ਸਹੀ ਸਲਾਮਤ ਇੱਥੇ ਲਿਆਂਦਾ ਜਾਵੇ।
ਤੁਸੀਂ ਜੁੜੇ ਰਹੋ Daily Desk tv ਦੇ ਨਾਲ, ਬਹੁਤ ਬਹੁਤ ਧੰਨਵਾਦ।